ਜੀ, ਮੇਸ਼ ਰਾਸ਼ੀ।
ਮੇਸ਼ ਰਾਸ਼ੀ ਦੇ ਉੱਤੇ ਜਿਹੜਾ ਹੈ ਐਟ ਪ੍ਰੈਜ਼ੈਂਟ ਜਿਹੜਾ ਹੈ ਸ਼ਨੀ ਕੀ ਦ੍ਰਿਸ਼ਟੀ ਜਿਹੜੀ ਹੈ ਮੇਸ਼ ਰਾਸ਼ੀ ਦੇ ਉੱਤੇ ਹੈ, ਇੱਕ ਨੰਬਰ ਰਾਸ਼ੀ ਪਰ ਹੈ।
ਜੀ
ਤਾਂ ਉਨੱਤੀ ਮਾਰਚ ਤੱਕ ਸ਼ਨੀ ਉੱਥੇ ਹੀ ਹੈ, ਤਾਂ ਜਿਸਕੇ ਕਾਰਨ ਮਾਨਸਿਕ ਪਰੇਸ਼ਾਨੀਆਂ रहेंगी, भागा दौड़ी रहेगी, मानसिक परेशानियां रहेंगी और with respect to the income ਔਰ ਲਾਸਿਸ ਕਾਫੀ रहेंगे। ਤਾਂ ਜਿਹੜੇ ਵੀ ਤੁਸੀਂ ਡਿਸੀਜਨ ਲੈਣੇ ਹੈ ਉਨੱਤੀ ਮਾਰਚ ਤੱਕ ਆਪਾਂ ਨੇ ਕੋਈ ਐਸੇ ਡਿਸੀਜਨ ਨਹੀਂ ਲੈਣੇ ਜਿਸ ਦੇ ਨਾਲ ਤੁਹਾਨੂੰ ਆਪਣੀ ਐਕਸਪੈਕਟੇਸ਼ਨਸ ਤੋਂ ਹਟ ਕੇ ਜਿਹੜਾ ਘਾਟਾ ਸਹਿਣਾ ਪਵੇ।
ਜੀ।
ਤਾਂ ਇਹ ਜਿਹੜਾ ਧਿਆਨ ਰੱਖਣਾ ਉਨੱਤੀ ਮਾਰਚ ਤੱਕ, ਕਿਉਂਕਿ ਸ਼ਨੀ ਐਸਾ ਹੈ, ਕਿਉਂਕਿ ਆਲ ਆਫ ਅ ਸਡਨ ਆਦਮੀ ਤੈਸ਼ 'ਚ ਆ ਕੇ ਐਸਾ ਡਿਸੀਜਨ ਲੈਂਦਾ ਹੈ ਜਿਹਦੇ ਨਾਲ ਪ੍ਰੋਫਿਟ ਦੀ ਬਜਾਏ ਲਾਸ ਹੋਣ ਦੀ ਚਾਂਸਸ ਜ਼ਿਆਦਾ ਹੁੰਦੇ ਹਨ।
ਹੂੰ ਜੀ।
ਸੈਕੰਡਲੀ, ਸ਼ਨੀ ਦਾ ਦਾਨ ਜ਼ਰੂਰ ਕਰਦੇ रहें और हनुमान चालीसा का पाठ छोड़ना ही नहीं है, ਇਹ ਸਭ ਤੋਂ ਬੜੀ ਬਾਤ ਹੈ। ਔਰ ਇਸ ਦੇ ਨਾਲ ਅਨੁਰਾਗ ਜੀ, ਮੈਂ ਇੱਕ ਛੋਟਾ ਪ੍ਰਯੋਗ ਦੱਸਦਾ ਜਿਹੜੇ ਸ਼ਾਸਤਰ ਸੰਮਤ ਬਾਤ ਹੈ।
ਜੀ, ਬਿਲਕੁਲ, ਜ਼ਰੂਰ, ਹਾਂ। ਹੂੰ
ਇੱਕ ਗੁੱਟ ਜਿਹੜਾ ਹੈ ਆਪਾਂ ਲੈ ਲਓ, ਉਹ ਉਸ ਗੁੱਟ ਦੇ ਵਿੱਚ ਥੋੜ੍ਹਾ ਜਿਹੀ ਗਲੀ ਕਰ ਲਓ, ਰੁਪਏ ਜਿੰਨੀ ਗਲੀ ਕਰ ਲਓ, ਉਸ ਦੇ ਵਿੱਚ ਪੰਜ ਤਰ੍ਹਾਂ ਦੇ ਡਰਾਈ ਫਰੂਟਸ ਪਾ ਲਓ ਔਰ ਉਸ ਦੇ ਵਿੱਚ ਸ਼ੱਕਰ ਮਿਲਾ ਲਓ ਔਰ ਥੋੜਾ ਖੋਇਆ ਮਿਲਾ ਲਓ, ਔਰ ਉਹ ਜਹਾਂ ਕੀੜਿਆਂ ਦਾ ਭੌਨ ਮਿਲੇ ਜਾਂ ਕੀੜੇ ਹੋਏ ਉੱਥੇ ਥੋੜਾ ਜਿਹਾ ਜ਼ਮੀਨ ਨੂੰ ਖੋਦ ਕੇ ਉਸ ਗੁੱਟ ਨੂੰ ਆਪਾਂ ਦਬਾ ਦਈਏ ਤਾਂ ਕਿ ਸਾਂਚਾ ਬਣ ਜਾਏ, ਆਂਦਾ ਜਾਂਦਾ ਕੋਈ ਆਦਮੀ ਜਿਹੜਾ ਹੈ ਉਸ ਨੂੰ ਕਿਕ ਆਊਟ ਨਾ ਕਰੇ, ਖਰਾਬ ਨਾ ਹੋ ਜਾਏ ਪ੍ਰਯੋਗ, ਰਾਈਟ?
ਹੂੰ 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 ਜੀ ਹੂੰ ਹੂੰ ਬਿਲਕੁਲ।
ਤਾਂ ਉਹ ਸਾਂਚਾ ਬਣ ਜਾਏਗਾ। ਤਾਂ ਉਹ ਜਿਹੜੀ ਖੁਰਾਕ ਜਿਹੜੀ ਹੈਗੀ ਉਹ ਕਾਲੇ ਕੀੜੇ ਜਹਾਂ ਹੋਵੇਂ ਉੱਥੇ ਦਬਾਣਾ ਹੈ, ਤਾਂ ਕਿ ਕਾਲੇ ਕੀੜੇ ਜਿਹੜੇ ਹੈ ਉਸ 'ਚ ਆਂਦੇ ਰਹੇ ਔਰ ਉਹ ਜਿਹੜਾ ਹੈ ਜਿਹੜੇ ਆਪਾਂ ਨੇ ਮੇਵੇ ਔਰ ਜਿਹੜਾ ਖੋਇਆ ਮਿਕਸ ਕਰਕੇ ਦਬਾਇਆ ਹੈ ਉਹ ਖਾਏ, ਜਿਉਂ ਜਿਉਂ ਖਾਏਂਗੇ ਤੁਹਾਡਾ ਜਿਹੜਾ ਹੈ ਅਨੰਤ ਗੁਣਾ ਲਾਭ ਹੋਗਾ।
ਹੂੰ
ਔਰ ਤੁਸੀਂ ਦੇਖੋਗੇ ਜਿਹੜੀ ਕੰਮ 'ਚ ਅੜਚਨ ਆ ਰਹੀ ਹੈ, ਪੈਸਾ ਨਹੀਂ ਆ ਰਿਹਾ ਵਾਪਸ, ਜਾਂ ਘਰ 'ਚ ਕਲੇਸ਼ ਹੈ, ਜਾਂ ਮਾਨਸਿਕ ਪੀੜਾ ਹੈ, ਜਾਂ ਕਿਸੇ ਨੂੰ ਅਧਰੰਗ ਦੀ ਪ੍ਰੋਬਲਮ ਹੈ, ਤਾਂ ਇਹ ਸਾਰੀਆਂ ਠੀਕ ਹੋ ਜਾਏਗੀਆਂ।
ਹੂੰ ਜੀ।
ਔਰ ਸਭ ਤੋਂ ਬੜੀ ਮੈਂ ਇੱਕ ਸੁੰਦਰ ਬਾਤ ਬਤਾਨਾ ਚਾਹੁੰਦਾ ਜਿਹੜੀ ਅੱਜ ਤੱਕ ਕਿਸੇ ਨੇ ਹੀ ਨਹੀਂ ਦੱਸੀ।
ਜੀ। ਹੂੰ
ਐਕਚੁਅਲ ਸਾਡੇ ਬਜ਼ੁਰਗਾਂ ਨੂੰ ਅਧਰੰਗ ਦੀ ਪ੍ਰੋਬਲਮ ਬੜੀ ਹੋ ਜਾਂਦੀ ਹੈ ਆਫਟਰ ਸੱਤਰ, ਔਰ ਜਿਹੜੀ ਨਿਊ ਜਨਰੇਸ਼ਨ ਹੈ ਨਾ ਉਹ ਬਹੁਤ ਜ਼ਿਆਦਾ ਪੇਨਫੁਲ ਹੋ ਜਾਂਦੀ ਹੈ।
ਬਿਲਕੁਲ। ਜੀ ਜੀ। ਹੂੰ
ਅਧਰੰਗ ਦਾ ਮੀਨ ਨਾ ਜਿੰਦਾ ਆਦਮੀ ਹੈ ਨਾ ਮਰਿਆ ਹੋਇਆ, ਰਾਈਟ?
ਹੂੰ ਬਿਲਕੁਲ। ਹੂੰ
ਤਾਂ ਸਾਡੇ ਸ਼ਾਸਤਰਾਂ ਨੇ ਅਧਰੰਗ ਦੀ ਸਭ ਤੋਂ ਬੜੀ ਪ੍ਰੋਬਲਮ ਦਾ ਹੱਲ ਪਹਿਲਾਂ ਹੀ ਦੱਸਿਆ ਹੋਇਆ ਹੈ।
ਅੱਛਾ,
ਉਹ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹਾਂਗਾ, ਪਲੀਜ਼, ਬਹੁਤ ਹੰਬਲ ਰਿਕੁਐਸਟ ਹੈ, ਕਿਉਂਕਿ ਮੇਰੇ ਪਾਪਾ ਜਿਹੜੇ ਹੈ ਇਸ ਪ੍ਰੋਬਲਮ ਦੇ ਨਾਲ ਬੜੇ ਸਫਰ ਕਰਿਆ ਔਰ ਸਾਡੇ ਸਾਰੀ ਫੈਮਿਲੀ ਨੇ ਬਹੁਤ ਸਫਰ ਕਰਿਆ ਔਰ ਮੈਨੂੰ ਬੜਾ ਪਿੰਚ ਹੋਇਆ ਸੀ, ਕਾਸ਼ ਮੈਨੂੰ ਇਹ ਵਿੱਦਿਆ ਆਂਦੀ ਹੁੰਦੀ।
ਜ਼ਰੂਰ ਕਰੋ ਜੀ, ਸਾਡੇ ਦਰਸ਼ਕਾਂ ਨੂੰ। ਹੂੰ
ਤਾਂ ਉਹ ਜਿਹੜੀ ਵਿੱਦਿਆ ਜਦ ਆਈ ਤਾਂ ਉਹ ਚਲੇ ਗਏ ਸੀਗੇ।
ਜੀ।
ਤਾਂ ਇਸ ਦਾ ਜਿਹੜਾ ਹੈਗਾ ਨਿਵਾਰਨ ਹੈ ਹਨੂਮਾਨ ਵਾਹੁਕ ਪਾਠ ਹੈ।
ਅੱਛਾ। ਹੂੰ
ਹਨੂਮਾਨ ਵਾਹੁਕ ਪਾਠ ਸੱਤ ਵਾਰ ਗਿਆਰਾਂ ਵਾਰ ਦਿਨ ਚ ਹਰ ਰੋਜ਼ ਕरें ਗਿਆਰਾਂ ਦਿਨ, ਤਾਂ ਅਧਰੰਗ ਠੀਕ ਹੋ ਜਾਏਗਾ।
ਹੂੰ ਹੂੰ ਅੱਛਾ।
ਇਹ ਅਚੂਕ ਪ੍ਰਯੋਗ ਹੈ। ਔਰ ਉਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਘਰ ਦਾ ਕਢਾਇਆ ਹੋਇਆ ਬਦਾਮ ਰੋਗਨ, ਘਰ ਦਾ ਕਢਾਇਆ ਹੋਇਆ ਬਦਾਮ ਰੋਗਨ ਕੋਸਾ ਕਰਕੇ ਉਸ ਨੂੰ ਚਮਚ ਦੇ ਨਾਲ ਆਪਣੀ ਉੱਪਰਲੀ ਹੱਥ ਦੀ ਸਕਿਨ ਦੇ ਨਾਲ ਦੇਖੋ ਕਿ ਜ਼ਿਆਦਾ ਗਰਮ ਤਾਂ ਨਹੀਂ। ਸੱਜੇ ਔਰ ਖੱਬੇ ਨਥੂਨੇ ਦੇ ਵਿੱਚ ਅੱਧਾ ਅੱਧਾ ਚਮਚ ਅਗਰ ਆਪਣਾ ਬਦਾਮ ਰੋਗਨ ਆਪਾਂ ਪਾਉਂਦੇ ਹਾਂ ਰਾਤ ਨੂੰ ਸੌਣ ਵੇਲੇ, ਤਾਂ ਅਧਰੰਗ ਨੇ ਠੀਕ ਹੋਣਾ ਹੀ ਹੈ। ਬਦਾਮ ਰੋਗਨ ਪਲੱਸ ਗਿਆਰਾਂ ਦਿਨ ਗਿਆਰਾਂ ਗਿਆਰਾਂ ਪਾਰਟ ਡੇਲੀ ਹਨੂਮਾਨ ਵਾਹੂ ਕਾ ਕਰਨੇ ਸੇ ਉਹ ਪ੍ਰੋਬਲਮ ਠੀਕ ਹੋਗੀ, ਕਿਉਂਕਿ ਸ਼ਨੀ ਲਗਨ ਨੂੰ ਦੇਖ ਰਿਹਾ ਹੈ ਤਾਂ ਪਾਪਾ ਦੇ ਘਰ ਸੇ ਚੌਥਾ ਸਥਾਨ ਹੈ। ਤਾਂ ਮੈਨੂੰ ਇਹ ਦਿਖਦਾ ਹੈ ਕਿ ਇਹਨਾਂ ਮੇਸ਼ ਰਾਸ਼ੀ ਵਾਸਤੇ ਜਿਨ੍ਹਾਂ ਦੇ ਬਜ਼ੁਰਗ ਹੈਗੇ, ਉਹਨਾਂ ਨੂੰ ਅਧਰੰਗ ਦੀ ਪ੍ਰੋਬਲਮ ਜਾਂ ਕੋਈ ਹੱਡੀਆਂ ਸੇ ਰਿਲੇਟਡ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਮੈਂ ਪਹਿਲਾਂ ਹੀ ਉਪਾਅ ਦੱਸਤਾ। ਇਹ ਤੁਹਾਡਾ ਵਰਸ਼ਫਲ ਸ਼ੁਭ ਰਹੇ। ਮੇਸ਼ ਰਾਸ਼ੀ ਵਾਸਤੇ ਮੈਂ ਸਾਰਾ ਦੱਸਤਾ।